ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੜੇ ਦਿਨਾਂ ਬਾਅਦ ਅੱਜ ਵੀਡੀਓ ਬਣਾ ਰਹੇ ਹਾਂ ਤੇ ਪਿੱਛੇ ਜੇ ਬਿਜੀ ਰਹੇ ਹਾਂ ਤੇ ਕੰਮਾਂ ਕਾਰਾਂ 'ਚ ਤੇ ਨਾਲੇ ਜਿਹੜੇ ਬਾਰਿਸ਼ਾਂ ਬੜੀਆਂ ਪੈ ਰਹੀਆਂ ਸੀ, ਉਹਦੇ ਕਰਕੇ ਅਸੀਂ ਵੀਡੀਓ ਕੋਈ ਵੀ ਨਹੀਂ ਪਾਈ। ਤੇ ਹੁਣ ਲਗਾਤਾਰ ਵੀਡੀਓ ਆਪਾਂ ਹਫ਼ਤੇ 'ਚ ਦੋ ਤਿੰਨ ਵੀਡੀਓ ਪਾਉਂਦੇ ਰਵਾਂਗੇ। ਤੇ ਨਾਲ ਦੀ ਨਾਲ ਤੁਹਾਨੂੰ ਬਰਸਾਤਾਂ ਦੇ ਵਿੱਚ ਜਿਹੜੇ ਆ ਬੂਟੇ ਵਧੀਆ ਹੋ ਗਏ ਆ ਸਾਰੇ, ਨਾਲੇ ਤੁਹਾਨੂੰ ਬੂਟੇ ਵੀ ਦਿਖਾਉਂਦੇ ਆ ਤੇ ਨਾਲੇ ਜਿਹੜੇ ਹੁਣ ਨਵੇਂ ਬੂਟੇ ਲਿਆਂਦੇ ਆ ਉਹ ਵੀ ਤੁਹਾਨੂੰ ਦਿਖਾਵਾਂਗਾ। ਸਭ ਤੋਂ ਪਹਿਲਾਂ ਆਹ ਨਾ ਦੇਸੀ ਕਰੌਂਦਾ ਛੋਟਾ ਜਿਹਾ ਲਿਆਂਦਾ ਸੀਗਾ, ਇਹਦੇ ਵਿੱਚ ਤੁਸੀਂ ਫਲ ਦੇਖ ਸਕਦੇ ਜੇ। ਇਹ ਆਹ ਵੇਖੋ, ਫਲ ਨਾ ਮੈਂ ਲਾਇਆ ਨਹੀਂ ਆ ਤੇ ਵਿੱਚੋਂ ਲੱਗ ਵੀ ਰਿਹਾ ਕਿੰਨਾ ਕਿੰਨਾ ਤੇ ਨਾਲ ਦੇ ਨਾਲ ਝੜੀ ਵੀ ਜਾਂਦਾ। ਉਹਦੇ ਇਹ ਇਹਦਾ ਇਹ ਫਾਇਦਾ ਵਾ ਕਿ ਇਹਦਾ ਨਾ ਝਾੜੀਨੁਮਾ ਪੌਦਾ ਵਾ ਤੇ ਇਹ 'ਤੇ ਕੰਡੇ ਬੜੇ ਲੱਗਦੇ ਆ। ਤੇ ਜਿਵੇਂ ਕਿਸੇ ਨੇ ਘਰ ਦੇ ਵਿੱਚ ਪਾਰਕ ਬਣਾਉਣੀ ਹੋਵੇ, ਉਹਦੇ ਸਾਈਡਾਂ 'ਤੇ ਤੁਸੀਂ ਇਹ ਨਾ ਬੂਟਾ ਲਾ ਸਕਦੇ ਆ ਦੇਸੀ ਕਰੌਂਦੇ ਦਾ। ਇਹਦਾ ਇਹ ਫਾਇਦਾ ਵਾ ਕਿ ਕੋਈ ਵੀ ਇਹਦੇ ਨਾਲ ਬਾੜ ਬਣ ਜਾਂਦੀ ਆ ਤੇ ਇੱਕ ਫਲ ਬੜਾ ਲੱਗਦਾ, ਇਹਦਾ ਅਚਾਰ ਪੈਂਦਾ ਵਾ। ਇਹ ਤੁਸੀਂ ਲਾ ਸਕਦੇ ਜੇ ਕਿਤੇ ਵੀ, ਖੇਤਾਂ ਦੇ ਬਾਹਰ ਵੀ ਲਾ ਸਕਦੇ ਜੇ, ਕਿਤੇ ਵੀ ਲਾ ਸਕਦੇ ਜੇ, ਇਹਦਾ ਗਮਲੇ 'ਚ ਵੀ ਲਾ ਸਕਦੇ। ਇਹਦੇ ਨਾਲ ਦੀ ਨਾਲ ਆਪਾਂ ਨਾ ਆਹ ਬੂਟਾ ਲਾਇਆ ਸੀਗਾ, ਹੁਣ ਵੱਡਾ ਹੋ ਗਿਆ ਵਾ। ਇਹਨੂੰ ਕਹਿੰਦੇ ਨੇ ਬੇਲ ਪੱਤਰ। ਬੇਲ ਜਿਹੜੇ ਆ ਤੁਹਾਨੂੰ ਪਤਾ ਵਾ ਲੀਵਰ ਵਾਸਤੇ ਬਹੁਤ ਵਧੀਆ ਵਾ ਤੇ ਆਪਣੇ ਸਰੀਰ ਵਾਸਤੇ ਵੀ ਵਧੀਆ। ਤੇ ਇੱਕ ਤੇ ਇਹਦੇ ਜਿਹੜੇ ਪੱਤੇ ਹੁੰਦੇ ਆ ਆਪਣੇ ਮੰਦਰਾਂ 'ਚ ਚੜ੍ਹਦੇ ਆ। ਚਲੋ ਅਸੀਂ ਉੱਦਾਂ ਸ਼ੌਂਕ ਨਾਲ ਲਾਇਆ ਵਾ। ਉਹਦੇ ਨਾਲ ਦੀ ਨਾਲ ਤੁਹਾਨੂੰ ਹੁਣ ਦੂਜੇ ਬੂਟੇ ਵਿਖਾਉਂਦੇ ਆ, ਆਜੋ। ਹਾਂ, ਆਹ ਜਿਹੜਾ ਪੌਦਾ ਲਿਆਂਦਾ ਸੀ ਛੇ ਕੁ ਮਹੀਨੇ ਤੋਂ ਪਹਿਲਾਂ ਦਾ ਹੋ ਗਿਆ ਇਹਨੂੰ, ਛੋਟਾ ਜਿਹਾ ਬੂਟਾ ਲਿਆਂਦਾ ਸੀ ਇਹ ਮੈਂ ਪੰਦਰਾਂ ਸੌ ਦਾ। ਬੂਟਾ ਮਹਿੰਗਾ ਸੀਗਾ ਤੇ ਹੈਗਾ ਵੀ ਬਿਲਕੁਲ ਛੋਟਾ ਸੀ। ਹੁਣ ਇਹਨੂੰ ਵੱਡਾ ਕਰਕੇ ਨਾ ਬਰਸਾਤਾਂ ਤੋਂ ਬਾਅਦ ਇਹਨੂੰ ਆਪਾਂ ਵੱਡੇ ਗਮਲੇ 'ਚ ਲਾਇਆ ਵਾ। ਇਹ ਹੈਗਾ ਵਾ ਓਲਿਵ ਦਾ ਪੌਦਾ। ਇਹ ਜਿਹੜੇ ਆਪਾਂ ਪੀਜ਼ੇ ਦੇ ਉੱਤੇ ਓਲਿਵ ਕਹਿੰਦੇ ਆ ਨਾ, ਤੇ ਉਹਦਾ ਪੌਦਾ ਵਾ। ਇਹਨੇ ਸਾਲ, ਡੇਢ ਸਾਲ, ਦੋ ਸਾਲ ਦੇ ਵਿੱਚ ਜਿਹੜਾ ਵਾ ਫਲ ਇਹਨੂੰ ਆ ਜਾਊਗਾ ਤੇ ਜਦੋਂ ਫਲ ਲੱਗੇਗਾ ਉਦੋਂ ਵੀ ਮੈਂ ਤੁਹਾਨੂੰ ਵਿਖਾਵਾਂਗਾ। ਇਹਦੇ ਨਾਲ ਦੀ ਨਾਲ ਨਾ ਇੱਕ ਨਾ ਆਹ ਆਪਣਾ ਸਟਾਰ ਫਰੂਟ ਆ। ਪਹਿਲਾਂ ਵੀ ਇੱਕ ਸਟਾਰ ਫਰੂਟ ਲਾਇਆ ਸੀਗਾ, ਉਹ ਸੜ ਗਿਆ ਸੀਗਾ ਤੇ ਇਹ ਹੁਣ ਆਪਾਂ ਛੋਟਾ ਲਿਆਂਦਾ ਵਾ। ਇਹ ਹੁਣ ਇਹਨੂੰ ਵੱਡਾ ਕਰਾਂਗੇ। ਇਹ ਹਜੇ ਛੋਟੇ ਗਮਲੇ 'ਚ ਹੀ ਰੱਖਣਾ ਵਾ, ਜਦੋਂ ਥੋੜ੍ਹਾ ਜਿਹਾ ਵੱਡਾ ਹੋਊਗਾ ਫਿਰ ਇਹਨੂੰ ਵੱਡੇ ਗਮਲੇ ਦੇ ਵਿੱਚ ਲਾਵਾਂਗਾ। ਇੱਕ ਤੁਹਾਨੂੰ ਆਹ ਵਿਖਾਉਣਾ ਹੁਣ ਦੂਜੇ ਬੂਟੇ। ਇੱਕ ਅੰਜੀਰ ਜਿਹੜੀ ਆਪਾਂ ਅੰਜੀਰ ਦਾ ਵੀ ਪੌਦਾ ਲਾਇਆ ਸੀ, ਛੋਟਾ ਸੀਗਾ ਉਦੋਂ, ਇਹਨੂੰ ਇੱਕ ਵਾਰੀ ਫਲ ਆ ਕੇ ਲੱਥ ਗਿਆ ਹੋਇਆ ਵਾ ਤੇ ਹੁਣ ਜਿਹੜਾ ਇਹ ਬੂਟਾ ਵੀ ਵੱਧ ਰਿਹਾ ਵਾ। ਤੇ ਇਹਦੇ ਨਾਲ ਹੀ ਆਹ ਤੁਸੀਂ ਦੇਖ ਸਕਦੇ ਜੇ ਨਰੰਗੀ।
ਇਹਨੂੰ ਫਲ ਬੜਾ ਪਿਆ ਐਤਕੀ। ਨਾਰੰਗੀ ਜਿਹੜੀ ਆ ਇੱਦਾਂ ਨਾ ਸੰਤਰੇ ਟਾਈਪ ਹੁੰਦੀ ਆ। ਆਹ ਵੇਖੋ, ਇਹਦਾ ਜਿਹੜਾ ਫਲ ਆ ਇੱਦਾਂ, ਇਹ ਸਜਾਵਟੀ ਫਲ ਹੁੰਦੇ ਆ, ਇਹ ਆਪਾਂ ਖਾ ਨਹੀਂ ਸਕਦੇ, ਉੱਦਾਂ ਚਲੋ ਸੋਹਣੇ ਲੱਗਦੇ ਆ। ਬੂਟਾ ਇਹਦਾ ਘੱਟੋ ਘੱਟ ਦਸ ਫੁੱਟ ਦਾ ਹੋ ਜਾਂਦਾ, ਦਸ ਫੁੱਟ ਵੱਡਾ ਹੋ ਜਾਂਦਾ ਵਾ ਜ਼ਮੀਨ ਦੇ ਵਿੱਚ, ਅਤੇ ਗਮਲੇ ਦੇ ਵਿੱਚ ਇਹਨੂੰ ਇੱਦਾਂ ਹੀ ਸਾਰਾ ਜਿਹੜਾ ਵਾ ਆਪਣਾ ਲੱਗ ਜਾਣਾ ਫਲ। ਇਹ ਸਜਾਵਟੀ ਹੁੰਦਾ, ਇਹਨੂੰ ਨਾਰੰਗੀ ਕਹਿੰਦੇ ਆ। ਨਾਲ ਹੀ ਆਪਣਾ ਇੱਕ ਆਹ ਜਿਹੜਾ ਬੂਟਾ ਜਿਹੜਾ ਲਿਆਂਦਾ ਵਾ, ਇਹ ਅਮਰੀਕਾ ਦਾ ਪੌਦਾ ਵਾ ਅਤੇ ਇਹ ਝਾੜੀਨੁਮਾ ਪੌਦਾ ਹੈਗਾ ਵਾ। ਇੱਦਾਂ ਹੀ ਜਿਵੇਂ ਵੇਲਾਂ ਹੁੰਦੀਆਂ ਨਾ, ਉੱਦਾਂ ਹੀ ਇਹ ਵੇਲ ਜਿਹੀ ਬਣ ਜਾਂਦੀ ਆ ਅਤੇ ਇਹਨੂੰ ਜਿੰਨਾ ਮਰਜ਼ੀ ਲੰਬਾ ਕਰੀ ਜਾਓ। ਅਤੇ ਉਹਦੇ ਨਾਲ ਹੀ ਇਹਨੂੰ ਕਹਿੰਦੇ ਆਪਾਂ blackberry ਦਾ ਪੌਦਾ। ਇਹ blackberry ਜਿਵੇਂ ਆਪਣੇ ਇੱਥੇ ਸ਼ਤੂਤ ਲੱਗਦੇ ਆ ਨਾ, ਸ਼ਤੂਤ ਥੋੜ੍ਹੇ ਪੋਲੇ ਹੁੰਦੇ ਆ ਅਤੇ ਇਹਨੂੰ ਥੋੜ੍ਹਾ ਸਖਤ ਲੱਗਦਾ ਵਾ ਫਲ। ਫਲ ਵੀ ਬਹੁਤ ਵਧੀਆ, ਇਹਦੀ ਫੋਟੋ ਵੀ ਮੈਂ ਤੁਹਾਨੂੰ ਨਾਲ ਵਿਖਾਵਾਂਗਾ। ਪੌਦਾ ਬਹੁਤ ਵਧੀਆ ਅਤੇ ਇਹਦਾ ਜਿਹੜਾ ਵਾ ਫਲ ਆਪਣੇ ਖੂਨ ਨੂੰ ਜਿਹੜਾ ਸਾਫ਼ ਕਰਦਾ ਵਾ ਅਤੇ ਆਪਣੇ ਹਾਰਟ ਵਾਸਤੇ ਅਤੇ ਲੀਵਰ ਵਾਸਤੇ ਬਹੁਤ ਵਧੀਆ ਹੁੰਦਾ। ਇਹ ਪੌਦਾ ਹੁਣ ਇੱਧਰ ਵੀ ਹੋਣ ਹੁੰਦਾ ਵਾ, ਅਮ ਉੱਦਾਂ ਅਮਰੀਕਾ ਦੇ ਵਿੱਚ ਜ਼ਿਆਦਾ ਲੱਗਦਾ ਸੀਗਾ। ਹੁਣ ਮੈਂ ਇਹ ਲਿਆਂਦਾ ਵਾ, ਇਹਨੂੰ ਹੁਣ ਆਪਾਂ ਕਰਾਂਗੇ ਇਹਦਾ ਸਾਰਾ ਲਾ ਕੇ ਅਤੇ ਹੁਣ ਵੇਖਾਂਗੇ ਫਲ ਕਦੋਂ ਕੁ ਆਉਂਦਾ ਵਾ, ਉਹ ਵੀ ਤੁਹਾਨੂੰ ਜਾਣਕਾਰੀ ਮੈਂ ਦੇਵਾਂਗਾ ਨਾਲ ਦੀ ਨਾਲ। ਅਤੇ ਨਾਲ ਹੀ ਮੈਂ ਤੁਹਾਨੂੰ ਬੂਟਿਆਂ ਦੀ ਜਿਹੜੀ ਆ ਅਪਡੇਟ ਦਿੰਦਾ ਵਾ। ਇੱਧਰ ਆਪਣੇ ਬੂਟੇ ਜਿਹੜੇ ਆ ਸਾਰੇ ਹੀ ਹੁਣ ਇਸ ਟਾਈਮ ਰੁੱਤ ਵੀ ਜਿਹੜੀ ਵਧੀਆ ਹੋਈ ਪਈ, ਨਾ ਕੋਈ ਗਰਮੀ ਆ ਜ਼ਿਆਦਾ ਅਤੇ ਨਾ ਕਿਤੇ ਠੰਡ ਵਾ, ਅਤੇ ਬੂਟੇ ਜਿਹੜੇ ਆ ਸ਼ਾਨਦਾਰ ਹੋਏ ਪਏ ਆ ਸਾਰੇ ਹੀ। ਇਹਨੂੰ ਤੁਸੀਂ ਫਲ ਦੇਖ ਸਕਦੇ ਜੇ, ਫਲ ਕਰੌਂਦੇ ਦਾ ਲੱਗਾ ਹੋਇਆ ਵਾ। ਇੱਧਰ ਪੱਥਰ ਚੱਟ ਵੀ ਆ ਲੱਗਾ, ਇਹ ਵੀ ਤੁਹਾਨੂੰ ਪਤਾ ਮੈਂ ਵੀਡੀਓ ਪਾਈਆਂ ਪਹਿਲਾਂ। ਹੁਣ ਨਵੇਂ ਬੂਟੇ ਲਾਵਾਂਗੇ ਲਿਆ ਕੇ। ਇਹਦੇ ਨਾਲ ਹੀ ਆਪਣਾ ਬੇਲ ਪੱਤਰ, ਇੱਕ ਆਪਾਂ ਕੋਠੇ 'ਤੇ ਸੁਹੰਜਣਾ ਵੀ ਲਾਇਆ ਵਾ, ਛੋਟਾ ਜਿਹਾ ਸੀਗਾ। ਸੁਹੰਜਣਾ ਤੇ ਬਹੁਤ ਜ਼ਿਆਦਾ ਫਾਇਦੇਮੰਦ ਆ ਇਹ। ਤੁਸੀਂ ਕੋਠੇ 'ਤੇ ਮੈਂ ਤਾਂ ਲਾਇਆ ਵਾ ਕਿ ਜਦੋਂ ਉੱਪਰ ਆਈਦਾ ਇਹਦੇ ਪੱਤੇ ਖਾ ਲਈਦੇ ਆ। ਚਾਰ ਪੰਜ ਪੱਤੇ ਤੋੜ ਕੇ ਖਾ ਲਓ ਅਤੇ ਸਰੀਰ ਐਂ ਵਧੀਆ ਰਹਿੰਦਾ ਇਹਦਾ। ਇਹ ਆਪਣਾ ਸਟਾਰ ਫਰੂਟ ਆ। ਥੋੜ੍ਹੀਆਂ ਥੋੜ੍ਹੀਆਂ ਹੁਣ ਸਬਜ਼ੀਆਂ ਜਿਹੜੀਆਂ ਵਾ ਠੰਡ ਵਾਲੀਆਂ ਲਾਉਣੀਆਂ ਵਾ। ਇਹ ਬਤਾਊਂ ਲੱਗੇ ਹੋਏ ਆ ਲੰਬੇ ਵਾਲੇ, ਇੱਧਰ ਛੋਟ ਇਹ ਆ ਭੜਥੇ ਵਾਲੇ ਬਤਾਊਂ ਆ। ਇਹਦੇ ਨਾਲ ਹੀ ਇੱਕ ਆ ਛੂਈ ਮੂਈ ਦਾ ਪੌਦਾ ਜੀ। ਛੂਈ ਮੂਈ ਇਹਨੂੰ ਕਹਿੰਦੇ, ਸ਼ਰਮੀਲੀ ਵੀ ਕਹਿ ਦਿੰਦੇ ਆ ਅਤੇ ਛੂਈ ਮੂਈ ਵੀ ਕਹਿ ਦਿੰਦੇ ਆ। ਇਹਦਾ ਇਹ ਆ ਕਿ ਇਹਨੂੰ ਆਪਾਂ ਹੱਥ ਲਾਵਾਂਗੇ, ਆਹ ਦੇਖੋ, ਇਹਨੇ ਨਾਲ ਹੀ ਸ਼ਰਮਾ ਜਾਣਾ। ਆਹ ਲਓ, ਇਹ ਪੱਤੇ ਬੰਦ ਕਰ ਦਿੰਦੀ ਆ ਆਪਣੇ। ਆਹ ਲਓ, ਤਾਂ ਇਹਦਾ ਨਾਂ ਛੁਈ ਮੁਈ ਰੱਖਿਆ ਹੋਇਆ। ਜਿੱਥੇ ਹੱਥ ਲਾਵਾਂਗੇ ਇਹਦੇ ਨਾਲ ਹੀ। ਤੇ ਇਹਦੇ ਜਿਹੜੀਆਂ ਇਹਦੀਆਂ ਜੜ੍ਹਾਂ ਵਾ ਨਾ ਤੇ ਜਾਂ ਇਹਦੀਆਂ ਟਾਹਣੀਆਂ, ਇਹਦੇ ਨਾਲ ਦਵਾਈਆਂ ਵੀ ਬਣਦੀਆਂ ਵਾ, ਦਵਾਈ ਦੇ ਵਿੱਚ ਵੀ ਪੈਂਦਾ ਵਾ। ਉਹਦੇ ਨਾਲ ਦੀ ਨਾਲ ਹੀ ਹੁਣ ਤੁਹਾਨੂੰ ਮੈਂ ਦਿਖਾਉਂਦਾ ਵਾਂ, ਇੱਧਰ ਔਲੇ ਦਾ ਪੌਦਾ ਵਾ। ਔਲਾ ਜਿਹੜਾ ਵਾ ਇੱਕ ਵਾਰੀ ਇਹਦੀ ਕਟਿੰਗ ਕਰਨ ਵਾਲੀ ਆ ਸਾਰੀ, ਇਹਨੇ ਫਲ ਦੇ ਦੇਣਾ ਵਾ। ਔਲੇ ਦੇ ਨਾਲ ਹੀ ਚੀਕੂ ਆ, ਚੀਕੂ ਤੇ ਇਨਸੂਲਿਨ ਆ ਥੱਲੇ ਪਿੱਛੇ ਇਹਦੇ। ਇੱਕ ਇਹ ਅਪਰਜਿਤਾ ਵਾ ਆਪਣਾ ਚਿੱਟੇ ਰੰਗ ਦੀ, ਇਹਦੇ ਨਾਲ ਹੀ ਆਪਣੀ ਨਾ ਥੱਲੇ ਮੈਂ ਅੱਜ ਨੀਲਾ ਪੌਦਾ ਵੀ ਲਿਆਂਦਾ, ਉਹਨੂੰ ਨੀਲੇ ਫੁੱਲ ਲੱਗਦੇ ਆ, ਇਹਨੂੰ ਵਾਈਟ ਲੱਗਦੇ ਆ। ਇਹਦੇ ਨਾਲ ਹੀ ਉਹ ਲਾ ਦਾਂਗੇ ਤੇ ਵੇਲ ਬਹੁਤ ਸੋਹਣੀ ਲੱਗਦੀ ਆ ਇਹਦੀ, ਇਹ ਵੀ ਅਸੀਂ ਲਾਈ ਆ। ਇੱਕ ਮੈਂ ਨਾ ਆਪ ਬਣਾਇਆ ਵਾ ਸਾਰਾ, ਇਹ 'ਚ ਦੁਪਹਿਰ ਖਿੜੀ ਲਾਈ ਆ, ਲਿਆ ਕੇ ਆਪਣਾ ਚਾਰ ਇੰਚੀ ਜਿਹੜਾ ਨਾ ਪਾਈਪ ਛੇਕ ਮਾਰ ਕੇ ਤੇ ਇਹ ਨਾਲ ਦੀ ਨਾਲ ਲਾਇਆ ਗਿਆ ਵਾ। ਇੱਕ ਰੁੱਖ ਸੌ ਸੁੱਖ, ਇਹ ਵੀ ਤੁਸੀਂ ਵੇਖ ਸਕਦੇ ਜੇ। ਆਹ ਹੁਣ ਤੁਹਾਨੂੰ ਮੈਂ ਉੱਪਰ ਬੂਟੇ ਵਿਖਾਉਂਦਾ ਵਾਂ। ਆਹ ਜਿਹੜਾ ਬੂਟਾ ਅਸੀਂ ਹੋ ਗਿਆ ਮੈਨੂੰ ਛੇ ਕੁ ਮਹੀਨੇ, ਨਿੱਕਾ ਜਿਹਾ ਬੂਟਾ ਮਿਲਿਆ ਸੀਗਾ, ਇਹ ਜ਼ਿਆਦਾ ਵੱਡਾ ਨਹੀਂ ਸੀ ਮਿਲਿਆ। ਇਹਨੂੰ ਕਹਿੰਦੇ ਆਪਾਂ ਫਾਲਸੇ ਦਾ ਪੌਦਾ। ਫਾਲਸਾ ਜਿਹੜਾ ਵਾ ਗਰਮੀਆਂ ਦੇ ਵਿੱਚ ਜਦੋਂ ਪੂਰੀ ਗਰਮੀ ਹੁੰਦੀ ਉਦੋਂ ਆਉਂਦਾ ਵਾ। ਨਿੱਕੇ ਨਿੱਕੇ ਫਾਲਸੇ ਹੁੰਦੇ ਆ, ਜਿਹਦਾ ਜੂਸ ਵੀ ਬਣਦਾ ਤੇ ਲੀਵਰ ਵਾਸਤੇ ਵਧੀਆ ਹੁੰਦਾ, ਉਹ ਅਸੀਂ ਲਾਇਆ ਆ ਜੀ। ਉਹਦੇ ਨਾਲ ਹੀ ਹਲਦੀ ਵੀ ਲੱਗੀ ਹੋਈ ਆ, ਹਲਦੀ ਵੇਖ ਸਕਦੇ ਜੇ, ਦੋ ਗੰਢੀਆਂ ਲਾਈਆਂ ਸੀ, ਉਹ ਹੁਣ ਵੱਡੀਆਂ ਹੋਣ। ਇਹ ਆਪਣੇ ਸਾਰੇ ਜਿਹੜੇ ਆ ਫਰੂਟ ਵਾਲੇ ਪੌਦੇ ਹੀ ਆ। ਤੁਹਾਨੂੰ ਮੈਂ ਵਿਖਾਉਂਦਾ ਵਾਂ ਇਹਨਾਂ ਦੇ ਵਿੱਚ ਹੁਣ ਕਿਹੜੇ ਕਿਹੜੇ ਜਿਹੜੇ ਫਰੂਟ ਆ ਆਉਣੇ ਸ਼ੁਰੂ ਹੋਏ ਆ ਠੰਡ ਵਾਲੇ। ਸਭ ਤੋਂ ਪਹਿਲਾਂ ਆਪਣਾ ਡਾਇਮੰਡ ਅਮਰੂਦ ਆ ਜੀ। ਆ ਲਾਗੇ ਆ ਕੇ ਤੁਸੀਂ ਵੇਖ ਸਕਦੇ ਇਹਦੇ ਫਲ ਜਿਹੜਾ ਵਾ ਸ਼ੁਰੂ ਹੋ ਗਿਆ ਵਾ, ਨਿੱਕੇ ਨਿੱਕੇ ਅਮਰੂਦ ਲੱਗੇ ਹੋਏ ਆ। ਤੇ ਇਹ ਸਾਰੇ ਡੇਢ ਸਾਲ ਦਾ, ਦੋ ਸਾਲ ਦਾ ਪੌਦਾ ਵਾ ਤੇ ਫਲ ਐਤਕੀ ਸਾਰਾ ਭਰਿਆ ਪਿਆ ਵਾ ਪੌਦਾ ਜਿਹੜਾ। ਇਹਨੂੰ ਥੋੜ੍ਹੀ ਬਹੁਤੀ ਜਿਹੜੀ ਆਪਣੀ ਕੀੜੀ ਜਿਹੜੀ ਪੈਂਦੀ ਆ ਉਹਦੀ ਦਵਾਈ ਤੇ ਸੁੰਡੀ ਦੀ ਦਵਾਈ ਪਾਈ ਸੀ ਐਤਕੀ, ਤੇ ਜਾਂ ਨਿੰਮ ਦਾ ਛਿੜਕਾਓ ਵੀ ਆਪਾਂ ਕਰ ਸਕਦੇ ਹਾਂ, ਤੇ ਮੈਂ ਇਹ ਤੇ ਪਾਈ ਆ। ਇਹਦੇ ਨਾਲ ਹੀ ਆਹ ਆਪਣਾ ਨਾ ਨਵਾਂ ਹੀ ਲਾਇਆ ਸੀਗਾ ਆਪਾਂ ਐਪਲ ਬੇਰ, ਤੁਸੀਂ ਵੇਖ ਸਕਦੇ ਜੇ ਇਹਦੇ ਨਾ ਨਿੱਕੇ ਨਿੱਕੇ ਹੁਣ ਹਜੇ ਕਿ ਇਹਨੂੰ ਵੱਧ ਤੋਂ ਵੱਧ ਚਾਰ ਕੇ ਪੰਜ ਚਾਰ ਮਹੀਨੇ ਹੀ ਹੋਏ ਇਹਨੂੰ ਲਾਏ ਨੂੰ। ਬੂਟਾ ਵੀ ਐਂ ਪੂਰਾ ਵੱਧ ਗਿਆ ਵਾ ਤੇ ਫਰੂਟ ਜਿਹੜਾ ਇਹਨੂੰ ਪਹਿਲੇ ਸਾਲ ਦਾ ਆਉਣਾ ਵੀ ਸ਼ੁਰੂ ਹੋ ਗਿਆ। ਆਹ ਦੇਖੋ, ਇਹ ਸਾਰਾ ਫਰੂਟ ਆ, ਨਿੱਕਾ ਨਿੱਕਾ ਫਲ ਪੈਣਾ ਸ਼ੁਰੂ ਹੋ ਗਿਆ ਇਹਨੂੰ। ਤੇ ਇਹ ਠੰਡ ਦੇ ਵਿੱਚ ਜਿਹੜੇ ਇੱਕ ਵਾਰੀ ਇਹਨੂੰ ਫਲ ਲੱਗੇਗਾ। ਤੇ ਇਹਦੇ ਨਾਲ ਹੀ ਮੈਂ ਤੁਹਾਨੂੰ ਦਿਖਾਉਣਾ ਅੱਗੇ ਆ ਜਾਓ। ਆਪਣਾ ਚੈਰੀ ਦਾ ਬੂਟਾ, ਤੇ ਇਸ ਟਾਈਮ ਇਹਨੂੰ ਚੈਰੀ ਬਹੁਤ ਲੱਗੀ ਹੋਈ ਆ। ਆਹ ਤੁਸੀਂ ਵੇਖ ਸਕਦੇ ਜੇ ਥੱਲੇ ਵੀ ਡਿੱਗ ਰਹੀ ਆ। ਇੱਧਰ ਆਓ, ਆਹ ਦਿਖਾਓ, ਥੱਲੇ ਕੀੜੇ ਵੀ ਆਏ ਆ, ਹਰੀਆਂ ਹਰੀਆਂ ਚੈਰੀਆਂ ਲੱਗੀਆਂ ਵਾ ਤੇ ਵਿੱਚੋਂ ਤੁਹਾਨੂੰ ਮੈਂ ਲਾਲ ਵੀ ਕੱਢ ਕੇ ਦਿਖਾਉਣਾ। ਹੈਲੋ, ਇਹ ਆ ਜੇ, ਆ ਲਓ, ਆਹ ਤੁਹਾਡੇ ਸਾਹਮਣੇ ਲਾਈ ਗਈ ਆ। ਆ ਪੂਰੀ ਐ ਚੈਰੀ, ਲਾਲ ਰੰਗ ਦੀਆਂ ਚੈਰੀਆਂ ਲੱਗੀਆਂ ਹੋਈਆਂ ਇਹਨੂੰ, ਹਰੀਆਂ ਹਜੇ ਜ਼ਿਆਦਾ ਵਾ। ਆਹ ਸਾਰੀਆਂ ਭਰਿਆ ਪਿਆ ਬੂਟਾ ਦੇਖੋ। ਤੇ ਕੀੜੇ ਵੀ ਇਹਨੂੰ ਤਾਂ ਹੀ ਆ ਰਹੇ ਆ ਕਿ ਉਹ ਮਿੱਠਾ ਖਾਂਦੇ ਆ। ਚਲੋ ਇਹਨਾਂ ਵਾਸਤੇ ਹੀ ਚਲੋ ਠੀਕ ਆ, ਇਹ ਵੀ ਖਾਣਗੇ ਤੇ ਰੱਜਣਗੇ। ਇਹਦੇ ਨਾਲ ਹੀ ਆਹ ਦਿਖਾਓ ਜੀ ਇੱਧਰ, ਇਹ ਆਪਣਾ ਹੈਗਾ ਵਾ ਚਕੋਤਰੇ ਦਾ ਬੂਟਾ। ਚਕੋਤਰਾ ਵੇਖ ਸਕਦੇ ਜੀ, ਤਿੰਨ ਫਲ ਇਹਨੂੰ ਲੱਗੇ ਹੋਏ ਆ। ਇਹ ਹਜੇ ਬੂਟਾ ਬਿਲਕੁਲ ਨਿੱਕਾ ਵਾ, ਜਦੋਂ ਬੂਟਾ ਵੱਡਾ ਹੋਊਗਾ ਤੇ ਇਹਨੂੰ ਫਲ ਹੋਰ ਜ਼ਿਆਦਾ ਪਵੇਗਾ। ਤੇ ਚੈਰੀ ਜਿਹੜੀ ਆ, ਤੁਹਾਨੂੰ ਮੈਂ ਹੋਰ ਵੀ ਲਾ ਕੇ ਵਿਖਾਉਂਦਾ ਵਾਂ, ਲਾਲ ਚੈਰੀਆਂ ਲੱਗੀਆਂ ਹੋਈਆਂ ਇਹ ਜ਼ਿਆਦਾ ਵਾ। ਜਦੋਂ ਹਰੀਆਂ ਹੋਣਗੀਆਂ ਤੁਹਾਨੂੰ ਕਿ ਆ ਪੰਛੀ ਵੀ ਖਾ ਜਾਂਦੇ ਆ ਨਾ ਉੱਤੇ, ਤਾਂ ਕਰਕੇ ਸਾਰਾ ਬੂਟਾ ਜਿਹੜਾ ਭਰਿਆ ਪਿਆ ਚੈਰੀ ਦੇ ਨਾਲ। ਤੁਹਾਨੂੰ ਮੈਂ ਵਿਖਾਉਂਦਾ ਆਪ। ਇਹ ਆ ਜੀ ਚੈਰੀਆਂ, ਵੇਖ ਸਕਦੇ ਤੁਸੀਂ, ਇਹ ਸਾਰਾ ਚੈਰੀ ਦਾ ਬੂਟਾ ਵਾ। ਆਹ ਕੀੜੇ ਵੀ ਤਾਂ ਹੀ ਆ ਰਹੇ ਆ ਤੇ ਭਰਿਆ ਪਿਆ ਬੂਟਾ ਸਾਰਾ ਹੀ ਚੈਰੀ ਦੇ ਨਾਲ। ਹਰੀਆਂ ਚੈਰੀਆਂ ਹੋਈਆਂ ਪਈਆਂ ਵਾ ਤੇ ਲਾਲ ਹੋਣਗੀਆਂ ਹੌਲੀ ਹੌਲੀ। ਇਹਦੇ ਨਾਲ ਹੀ ਆਪਣਾ ਇੱਕ ਹੋਰ ਐਪਲ ਬੇਰ ਦਾ ਬੂਟਾ, ਆਹ ਵੇਖ ਸਕਦੇ ਜੇ ਐਪਲ ਬੇਰ ਜੀ। ਇਹ ਵੀ ਹੁਣ ਇਹਨੂੰ ਫਰੂਟ ਸ਼ੁਰੂ ਹੋ ਗਿਆ ਹੋਇਆ ਵਾ ਤੇ ਫਰੂਟ ਲੱਗੇਗਾ ਇਹਨੂੰ ਅਗਲੇ ਮਹੀਨੇ, ਜਿਹੜੇ ਫੁੱਲ ਪੈ ਗਏ ਹੋਏ ਆ ਤੇ ਨਾਲ ਦੀ ਨਾਲ ਹੀ ਲੱਗੇਗਾ। ਆ ਜਾ ਇੱਧਰ। ਆਪਣਾ ਇਹ ਵੀ ਨਵਾਂ ਪੌਦਾ ਲਾਇਆ ਗਿਆ ਐਤਕੀ, ਹੁੰਦਾ ਤੇ ਇਹ ਠੰਡ ਦੇ ਵਿੱਚ ਆ, ਪਰ ਆਪਾਂ ਇਹ ਲਾਇਆ ਵਾ। ਇਹਨੂੰ ਕਹਿੰਦੇ ਨੇ ਬਦਾਮ ਦਾ ਬੂਟਾ। ਇਹ ਬਦਾਮ ਦਾ ਵਾ ਤੇ ਇਹ ਹਾਈਬ੍ਰਿਡ ਬਦਾਮ ਦਾ ਪੌਦਾ ਵਾ। ਇਹ ਹੁਣ ਲਾਇਆ ਵਾ ਤੇ ਇਹਨੂੰ ਵੀ ਦੇਖਾਂਗੇ ਫਲ ਪੈਂਦਾ ਆ ਜਾਂ ਨਹੀਂ ਪੈਂਦਾ, ਪਰ ਆਪਾਂ ਲਾ ਦਿੱਤਾ ਵਾ। ਇਹ ਹੁਣ ਠੰਡ ਦੇ ਵਿੱਚ ਚੱਲੂਗਾ, ਠੰਡ ਤੇ ਜ਼ਿਆਦਾ ਚੱਲਦੇ, ਗਰਮੀ 'ਚ ਇਹਨੂੰ ਥੋੜ੍ਹਾ ਧਿਆਨ ਰੱਖਣਾ ਪੈਣਾ ਵਾ। ਚੱਲੇਗਾ ਤੇ ਨਾਲ ਤੁਹਾਨੂੰ ਅਪਡੇਟ ਵੀ ਦਵਾਂਗੇ। ਤੁਹਾਨੂੰ ਮੈਂ ਸਾਰੇ ਬੂਟਿਆਂ ਬਾਰੇ ਹੁਣ ਜਾਣਕਾਰੀ ਦਿੰਦਾ ਇੱਕ ਵਾਰੀ। ਇਹ ਆਪਣਾ ਐਪਲ ਬੇਰ, ਐਪਲ ਬੇਰ ਜਿਹੜਾ ਲਾਉਣਾ ਚਾਹੀਦਾ ਵਾ, ਇਹ ਨਾ ਬਹੁਤ ਫਲ ਲੱਗਦਾ ਇਹਨੂੰ ਛੋਟੇ ਹੁੰਦਿਆਂ ਤੋਂ ਹੀ। ਵੱਧ ਤੋਂ ਵੱਧ ਛੇ ਮਹੀਨੇ ਦੇ ਵਿੱਚ ਇਹਨੂੰ ਫਲ ਆ ਜਾਂਦਾ ਵਾ ਬੂਟੇ ਨੂੰ। ਤੇ ਜਿਹੜੇ ਬੇਰ ਆ ਇਹਦੇ ਬਹੁਤ ਮਿੱਠੇ ਤੇ ਲਾਲ ਰੰਗ ਦੇ ਹੁੰਦੇ ਆ, ਹੁੰਦੇ ਵੀ ਸਾਈਜ਼ ਵੱਡਾ। ਇਹ ਤੁਸੀਂ ਜ਼ਰੂਰ ਲਾਓ ਘਰ ਦੇ ਵਿੱਚ। ਇਹਦੇ ਨਾਲ ਹੀ ਆਪਣੇ ਆ ਪਪੀਤੇ ਆ ਗਏ ਆ ਜੀ ਹਾਈਬ੍ਰਿਡ, ਇਹ ਹੁਣ ਹੀ ਲਾਏ, ਵੱਧ ਤੋਂ ਵੱਧ ਹਫ਼ਤਾ ਕੁ ਹੋਇਆ ਵਾ। ਤੇ ਅੱਗੇ ਆਪਣਾ ਆ ਗਿਆ ਦੇ ਵਲੈਤੀ ਕਰੌਂਦਾ। ਇਹਦੇ ਨਾਲ ਹੀ ਨਾਰ ਆਪਾਂ ਇੱਕ ਵਾਰੀ ਫਲ ਇਹਦਾ ਨਾਰ ਖਾ ਲਏ ਆ ਤੇ ਹੁਣ ਨਵਾਂ ਫਲ ਜਿਹੜਾ ਆਊਗਾ ਗਰਮੀਆਂ ਦੇ ਵਿੱਚ ਹੀ ਇਹਦੇ ਫੁੱਲ ਲੱਗਦੇ ਆ। ਤੇ ਇਹਦੇ ਨਾਲ ਹੀ ਆਪਣਾ ਆਹ ਬੂਟਾ ਬਹੁਤ ਸ਼ਾਨਦਾਰ ਲੱਗਦਾ ਮੈਨੂੰ, ਇਹ ਹੈਗਾ ਜੀ ਇਮਲੀ ਦਾ ਪੌਦਾ। ਇਹ ਨਾ ਥੋੜ੍ਹਾ ਵੱਡਾ ਹੋ ਲੈਣ ਦਿਓ ਇਹਨੂੰ, ਫਿਰ ਆਪਾਂ ਨਾ ਕਿਸੇ ਗੁਰਦੁਆਰੇ ਦੇ ਵਿੱਚ ਲਾਵਾਂਗਾ। ਜੇ ਕਿਸੇ ਵੀਰ ਨੇ ਲਵਾਉਣਾ ਹੋਵੇ ਫ੍ਰੀ 'ਚ ਲਾ ਕੇ ਜਾਵਾਂਗੇ ਗੁਰਦੁਆਰੇ, ਥੋੜ੍ਹਾ ਜਿਹਾ ਹੋਰ ਵੱਡਾ ਹੋ ਜੇ।
ਤੇ ਫਿਰ ਲਾ ਕੇ ਜਾਵਾਂਗੇ। ਇਹਦੇ ਨਾਲ ਆਪਾਂ ਇੱਕ ਜਾਮਨੂੰ ਵੀ ਲਾਇਆ ਵਾ ਘਰੇ। ਜਾਮਨੂੰ ਜਿਹੜਾ ਵਾ ਇਹ ਗਰਮੀਆਂ ਦੇ ਅਗਲੀਆਂ ਗਰਮੀਆਂ 'ਚ ਫਲ ਦੇਵੇਗਾ। ਤੇ ਇਹ ਹੈਗਾ ਜੀ ਆਪਣਾ ਸੰਤਰਾ, ਨਾਗਪੁਰ ਦਾ ਸੰਤਰਾ। ਸੰਤਰੇ ਤੇ ਇਹਦੇ ਨਾਲ ਦੀ ਨਾਲ ਹੀ ਡਰੈਗਨ ਫਰੂਟ। ਇਹਨੂੰ ਘੱਟੋ ਘੱਟ ਦੋ ਸਾਲ ਲੱਗ ਜਾਂਦੇ ਆ ਘਾਹ ਘੂਹ ਜਿਹੜਾ ਇਹਦਾ ਕੱਢਣ ਵਾਲਾ ਵਾ। ਹੁਣ ਘਾਹ ਜਿਹੜਾ ਵਾ ਕੱਲ੍ਹ ਛੁੱਟੀ ਆ, ਕੱਲ੍ਹ ਕੱਢਾਂਗੇ ਐਤਵਾਰ। ਇੱਕ ਆਪਾਂ ਆਹ ਜਿਹੜਾ ਨਿੰਬੂ ਲਾਇਆ ਵਾ, ਨਿੰਬੂ ਤੁਸੀਂ ਵੇਖ ਸਕਦੇ ਜੇ, ਨਿੱਕਾ ਜਿਹਾ ਨਿੰਬੂ ਹੁਣ ਹੀ ਲਾਇਆ ਵਾ ਤੇ ਸ਼ੁਰੂ ਵੀ ਹੋ ਗਿਆ ਫਲ। ਫਲ ਵੀ ਤਾਂ ਹੀ ਲੱਗਦਾ ਵਾ ਜੇ ਇਹਨਾਂ ਦੀ ਆਪਾਂ ਕੇਅਰ ਕਰਾਂਗੇ। ਜੇ ਇੱਦਾਂ ਹੀ ਛੱਡ ਛੱਡਾਂਗੇ ਫਿਰ ਫਲ ਕਿੱਥੇ ਲੱਗਣਾ। ਇਹਦੇ ਨਾਲ ਹੀ ਆਪਣਾ ਇਹ ਹੈਗਾ ਜੀ ਐਪਲ ਬੇਰ, ਜਿਹੜਾ ਪਹਿਲਾਂ ਲਿਖਾਇਆ ਸੀ ਤੁਹਾਨੂੰ। ਇਹ ਐਪਲ ਬੇਰ ਬਹੁਤ ਵਧੀਆ ਤੇ ਇਹਨੂੰ ਫਲ ਵੀ ਬੜਾ ਪੈਂਦਾ ਜੀ। ਜਦੋਂ ਐਤਕੀ ਫਲ ਆਊਗਾ ਤੁਹਾਨੂੰ ਵਿਖਾਵਾਂਗਾ ਮੈਂ। ਪੂਰਾ ਵੱਡਾ ਪੌਦਾ ਹੋ ਗਿਆ ਇਹ, ਤੇ ਇਹਦੀ ਜਿੰਨੀ ਕਟਿੰਗ ਕਰੋਗੇ ਓਨਾ ਹੀ ਤੁਹਾਨੂੰ ਫਲ ਜ਼ਿਆਦਾ ਮਿਲੇਗਾ ਇਹਦਾ। ਇਹਦਾ ਫਾਇਦਾ ਵੀ ਤਾਂ ਹੀ ਆ ਜੇ ਤੁਸੀਂ ਕਟਿੰਗ ਕਰੋਗੇ। ਇਹਦੇ ਨਾਲ ਆਪਣੀ ਜਿਹੜੀ ਆ ਚੈਰੀ, ਚੈਰੀ ਦਾ ਪੌਦਾ ਦੇਖ ਸਕਦੇ ਜੇ, ਆਹ ਚੈਰੀਆਂ ਲੱਗੀਆਂ ਸਾਰੀਆਂ, ਸਾਰਾ ਪੌਦਾ ਭਰਿਆ ਪਿਆ ਥੱਲੇ ਤੱਕ, ਸਾਰਾ ਚੈਰੀ ਦਾ ਪੌਦਾ ਜਿਹੜੀਆਂ ਗ੍ਰੀਨ। ਇਹਦੇ ਨਾਲ ਆਪਣਾ ਇਹ ਹੈਗਾ ਜੀ ਚਕੋਤਰਾ। ਚਕੋਤਰਾ ਜਿਹੜਾ ਵਾ ਬਹੁਤ ਸ਼ਾਨਦਾਰ ਹੋਇਆ ਆਪਣਾ ਪੌਦਾ। ਹੈਗਾ ਤੇ ਨਿੱਕਾ ਜਿਹਾ ਹੀ ਆ ਪੌਦਾ, ਸਾਲ ਡੇਢ ਸਾਲ ਦਾ ਪੌਦਾ, ਸਾਰਾ ਸਾਲ ਦਾ ਹੀ ਪੌਦਾ ਵਾ ਤੇ ਇਹਨੂੰ ਫਲ ਬੜੀ ਵਧੀਆ ਤੇ ਸ਼ਾਨਦਾਰ ਪੈਂਦਾ ਜੇ। ਇਹ ਤੁਸੀਂ ਜ਼ਰੂਰ ਲਾਓ। ਇੱਕ ਇਹਦਾ ਇਹ ਫਾਇਦਾ ਵਾ, ਇਹ ਜਿਹੜਾ ਚਕੋਤਰੇ ਦਾ ਪੌਦਾ ਇਹ ਮਰਦਾ ਨਹੀਂ ਛੇਤੀ। ਇਹਨੂੰ ਪਾਣੀ ਵੀ ਘੱਟ ਚਾਹੀਦਾ ਵਾ ਤੇ ਬਾਕੀ ਭਾਵੇਂ ਧੁੱਪ ਭਾਵੇਂ ਛਾਂ ਜਿੱਦਾਂ ਮਰਜ਼ੀ ਪੈਂਦੀ ਰਹੇ, ਇਹਨੇ ਸੜਦਾ ਨਹੀਂ, ਇਹ ਆਪਣੇ ਆਪ ਹੀ ਜਿਹੜਾ ਸਰਵਾਈਵ ਕਰਦਾ ਵਾ। ਤੇ ਇਹਦੇ ਨਾਲ ਆਪਣਾ ਆਹ ਆ ਗਿਆ ਜੀ ਮਸੰਮੀ ਦਾ, ਆਹ ਮਸੰਮੀ ਦਾ ਪੌਦਾ ਵਾ ਜੀ। ਮਸੰਮੀ ਵੀ ਤੁਸੀਂ ਵੇਖ ਸਕਦੇ ਜੇ, ਬਹੁਤ ਵਧੀਆ ਪੌਦਾ ਹੋਇਆ। ਇਹਦੀ ਹੁਣ ਕਟਿੰਗ ਕਰਾਂਗੇ ਗਾਂਹ, ਤੇ ਜਿੰਨੀ ਇਹਦੀ ਕਟਿੰਗ ਕਰੋ ਓਨਾ ਹੀ ਜਿਹੜਾ ਵਧੀਆ ਫਲ ਵੀ ਤੇ ਫਰੂਟ ਵੀ ਦਿੰਦਾ ਵਾ ਤੇ ਬੂਟਾ ਵੀ ਸ਼ਾਨਦਾਰ ਹੋ ਜਾਂਦਾ। ਇਹ ਜਿਹੜਾ ਪੌਦਾ ਵਾ blackberry ਦਾ, ਇਹ ਆਪਣਾ ਇੱਥੇ ਅੰਮ੍ਰਿਤਸਰ ਦੇ ਵਿੱਚ ਇੱਕ ਹੀ ਨਰਸਰੀ ਆ, ਉੱਥੋਂ ਮਿਲ ਸਕਦਾ ਜ਼ਿਆਦਾਤਰ। ਇਹ ਹੈਗਾ ਜੀ ਬਲੂ blackberry ਤੇ ਇਹਨੂੰ ਮਿਲਣਾ ਵਾ ਜੋਸ਼ਨ ਨਰਸਰੀ ਆ ਮਾਨਾ ਵਾਲੇ, ਇਹ ਉੱਥੋਂ ਮਿਲੇਗਾ, ਹੋਰ ਕਿਤੋਂ ਤੇ ਮੁਸ਼ਕਲ ਹੀ ਆ। ਬੂਟਾ ਵੀ ਇਹਨੇ ਝਾੜੀਨੁਮਾ ਪੌਦਾ ਵਾ ਤੇ ਇਹਨੇ ਜਿੰਨਾ ਮਰਜ਼ੀ ਜਿਵੇਂ ਵੇਲਾਂ ਵਾਂਗੂ ਲੰਬਾ ਹੋਣਾ ਵਾ। ਇਹਨੂੰ ਆਪਾਂ ਬੰਨਾਂਗੇ ਤਾਂ ਕਰਕੇ ਤੇ ਫਲ ਜਿਹੜਾ ਆਊਗਾ ਤੇ ਉਹ ਵੀ ਤੁਹਾਨੂੰ ਵਿਖਾਵਾਂਗੇ। ਆਹ ਵੇਖੋ ਹੁਣ ਨਵਾਂ ਪੰਗਾਰਾ ਸ਼ੁਰੂ ਹੋ ਗਿਆ ਇਹਨੂੰ। ਇਹਨੂੰ ਹਜੇ ਆਪਾਂ ਤਾਂ ਹੀ ਰੱਖਿਆ ਵਾ। ਜਦੋਂ ਵੀ ਤੁਸੀਂ ਨਵਾਂ ਬੂਟਾ ਲਿਆਉਣਾ ਨਾ, ਇਹ ਨਹੀਂ ਕਿ ਸਿੱਧਾ ਹੀ ਲਿਆ ਕੇ ਤੇ ਉਸੇ ਵੇਲੇ ਲਾ ਦਈਏ। ਘੱਟੋ ਘੱਟ ਪੰਦਰਾਂ ਵੀਹ ਦਿਨ ਆਪਣੇ ਘਰ ਜਿਹੜਾ ਪੌਦਾ ਨਾ ਦੂਜੇ ਬੂਟਿਆਂ ਦੇ ਨਾਲ ਰੱਖੋ। ਇਹ ਵੀ ਇੱਕ ਦੂਜੇ ਦੀ ਜਿਹੜੀ ਫੀਲਿੰਗ ਨੂੰ ਸਮਝਦੇ ਆ। ਪਹਿਲਾਂ ਇਹਨਾਂ ਦਾ ਇੱਕ ਦੂਜੇ ਨਾਲ ਪਿਆਰ ਪੈਂਦਾ ਵਾ ਤੇ ਫੇਰ ਹੀ ਇਹ ਵੱਧਦੇ ਆ। ਜੇ ਆਪਾਂ ਪਹਿਲਾਂ ਹੀ ਆਉਂਦਿਆਂ ਲਾ ਦਈਏ ਤੇ ਫਿਰ ਬੂਟਾ ਸੜ ਵੀ ਸਕਦਾ ਵਾ।
ਇਹਦੇ ਨਾਲ ਹੀ ਥੋੜ੍ਹਾ ਜਿਹਾ ਪਾਣੀ ਪੂਣੀ ਪੈਣ ਵਾਲਾ ਵਾ ਬੂਟਿਆਂ ਨੂੰ, ਹੁਣ ਅਸੀਂ ਪਾਉਂਦੇ ਹਾਂ ਪਾਣੀ। ਤੇ ਜੇ ਵੀਡੀਓ ਵਧੀਆ ਲੱਗੀ ਹੈ, ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।